ਇੱਕ ਨਾ ਮਾਨ ਸਾਹਿਬ ਕਵਿਤਾ ਗਾਉਂਦੇ ਹੁੰਦੇ ਆ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਠੀਕ ਹੈ ਨਾ। ਤੇ ਪਰ ਨਾ ਐਤਕੀਂ ਜਿਹੜਾ ਸੂਰਜ ਮਘਦਾ ਸੀ ਨਾ, ਉਹ ਕਹਿ ਦਈਏ ਡਿਮ ਜਿਹਾ ਪੈ ਗਿਆ। ਉਹ ਜਿੱਥੇ ਇੱਕ ਪਾਸੇ ਕਿਸਾਨ ਮੰਡੀਆਂ ਦੇ ਵਿੱਚ ਰੋਲ ਖੁਲ ਰਹੇ ਨੇ ਜਾਂ ਕਹਿ ਦਈਏ ਲਿਫਟਿੰਗ ਨਹੀਂ ਹੋ ਰਹੀ, ਦੂਜੇ ਪਾਸੇ ਜਿਹੜੇ ਇੱਥੇ ਮੰਡੀਆਂ ਦੇ ਵਿੱਚ ਜਾਂ ਮਜ਼ਦੂਰ ਕੰਮ ਕਰਦੇ ਜਾਂ ਪੱਲੇਦਾਰ ਕਹਿ ਦਈਏ ਕੰਮ ਕਰਦੇ ਆ, ਐਤਕੀਂ ਉਹਨਾਂ ਦਾ ਵੀ ਜਲੂਸ ਨਿਕਲ ਗਿਆ। ਜਲੂਸ ਐਵੇਂ ਨਿਕਲ ਗਿਆ ਵੀਰੋ ਵੀ ਜਿਹੜਾ ਆਪਾਂ ਕਹਿ ਦਈਏ ਬੰਦਾ ਮੇਨ ਹੁੰਦਾ, ਚੌਧਰੀ ਹੁੰਦਾ, ਜਿਹਨੂੰ ਆਪਾਂ ਚੌਧਰੀ ਵੀ ਕਹਿ ਦਿੰਦੇ ਹਾਂ ਮੰਡੀ ਦੇ ਵਿੱਚ ਪੱਲੇਦਾਰ ਨੂੰ, ਉਹ ਬੰਦੇ ਲੈ ਕੇ ਆਉਂਦਾ ਇੱਕ ਮਹੀਨੇ ਵਾਸਤੇ, ਜਿਵੇਂ ਮੰਨ ਲਓ 25,000 ਜਾਂ 30,000 ਰੁਪਈਆ ਇੱਕ ਮਹੀਨੇ ਦਾ ਉਹਨੇ ਬੰਦੇ ਨੂੰ ਇੱਕ ਮੁਕਾ ਕੇ ਤੇ ਮੰਡੀ ਦੇ ਵਿੱਚ ਲੈ ਜਾਂਦਾ। ਹੁਣ ਅੱਗੇ ਕੀ ਹੁੰਦਾ ਸੀਗਾ ਵੀ ਨਾਲੋਂ ਨਾਲ ਝੋਨਾ ਤੁਲਦਾ ਸੀ, ਨਾਲੋਂ ਨਾਲ ਲਿਫਟਿੰਗ ਹੋਈ ਜਾਂਦੀ ਸੀਗੀ। ਹੁਣ ਕੀ ਆ ਕਿ ਅੱਗੇ ਇੱਕ ਮਹੀਨੇ ਦੇ ਵਿੱਚ ਵਿੱਚ ਸਾਰਾ ਕੰਮ ਤਕਰੀਬਨ ਨਿਬੜ ਜਾਂਦਾ ਹੁੰਦਾ ਸੀ। ਹੁਣ ਇੰਨਾ ਲੰਮਾ ਕੰਮ ਹੋ ਗਿਆ, ਤਕਰੀਬਨ ਉਹ ਕਹਿੰਦੇ ਸਾਡੇ 2-2 ਮਹੀਨੇ ਲੱਗਣੇ ਆ, ਤੇ 2 ਮਹੀਨਿਆਂ ਦੇ ਵਿੱਚ ਸਾਨੂੰ ਬੰਦਿਆਂ ਦਾ ਡਬਲ ਖਰਚਾ ਪੈ ਜਾਣਾ ਤੇ ਸਾਨੂੰ ਇੰਨਾ ਘਾਟਾ ਲੱਗਣਾ ਨਾ ਕਿ ਕਹਿ ਨਹੀਂ ਸਕਦੇ ਅਸੀਂ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਘਾਟਾ ਪੂਰਾ ਕਰ ਹੀ ਨਹੀਂ ਸਕਦੇ, ਜਿੰਨਾ ਮਰਜ਼ੀ ਅਸੀਂ ਮੰਡੀਆਂ ਦੇ ਵਿੱਚ ਸੀਜ਼ਨ ਲਾਈ ਜਾਈਏ, ਠੀਕ ਹੈ ਨਾ। ਇਹ ਕੋਈ ਸੂਰਜ ਮੰਗਣ ਵਾਲੀ ਗੱਲ ਤਾਂ ਮੈਨੂੰ ਲੱਗੀ ਨਹੀਂ ਕਿਤੇ। ਇੱਕ ਆਪਾਂ ਐਵੇਂ ਗੱਲਾਂ ਬਾਤਾਂ ਸਟੇਜ 'ਤੇ ਖਲੋ ਕੇ ਕਰੀਏ ਜਾਂ ਕੁਛ ਕਰੀਏ ਗੱਲਾਂ ਬਾਤਾਂ ਵੀ ਇਹਨਾਂ ਨਾਲ ਨਾ ਕੋਈ ਗੱਲ ਨਹੀਂ ਬਣਦੀ। ਗਰਾਊਂਡ ਜ਼ੀਰੋ 'ਤੇ ਆਣ ਕੇ ਆਪਾਂ ਕੋਈ ਗੱਲ ਕਰੀਏ, ਫਿਰ ਗੱਲ ਬਣਦੀ ਹੈ, ਠੀਕ ਹੈ ਨਾ। ਇਹਨਾਂ ਵਿਚਾਰਿਆਂ ਦਾ ਕੀ ਕਸੂਰ ਏ ਜਾਂ ਕਿਸਾਨਾਂ ਦਾ ਕੀ ਕਸੂਰ ਏ? ਕਿਸਾਨ ਦਾ ਕਸੂਰ ਇਹੀ ਹੈ, ਕਿਸਾਨ ਨੇ ਅਨਾਜ ਪੈਦਾ ਕਰਕੇ ਤੇ ਦੇਸ਼ ਦਾ ਢਿੱਡ ਭਰਿਆ। ਤੁਸੀਂ ਪਹਿਲਾਂ ਬਾਹਰਲੇ ਮੁਲਕਾਂ ਤੋਂ ਮੁੱਲ ਅਨਾਜ ਲੈਂਦੇ ਹੁੰਦੇ ਸੀ, ਤੁਹਾਡੇ ਭੁੱਖਮਾਰੀ ਲੱਗੀ ਫਿਰਦੀ ਹੁੰਦੀ ਸੀ। ਅਜੇ ਵੀ ਇੰਡੀਆ 'ਚ ਭੁੱਖਮਾਰੀ ਬਹੁਤ ਆ। ਚਲੋ ਇਹ ਤਾਂ ਵੱਖਰੀ ਗੱਲ ਆ ਕਿ ਕੇਂਦਰ ਪੰਜਾਬ ਨਾਲ ਲੱਗਦਾ ਤੇ ਉਹਨੇ ਪੰਜਾਬ ਦਾ ਚੌਲ ਨਹੀਂ ਚੁੱਕਿਆ। ਬਾਕੀ ਜੇ ਤੁਸੀਂ ਕਹੋ ਨਾ ਵੀ ਭਾਰਤ ਰੱਜ ਗਿਆ, ਭਾਰਤ ਦੇ ਕੋਲ ਬਹੁਤ ਜ਼ਿਆਦਾ ਅਨਾਜ ਹੋ ਗਿਆ ਜੀ, ਇਸ ਕਰਕੇ ਅਨਾਜ ਦੀ ਬੇਕਦਰੀ ਹੋ ਰਹੀ ਹੈ, ਭਾਰਤ ਕੋਈ ਨਹੀਂ ਜੇ ਰੱਜਿਆ, ਭਾਰਤ ਦੇ ਵਿੱਚ ਭੁੱਖਮਾਰੀ ਬਹੁਤ ਜੇ। ਅੰਕੜਾ ਕੱਢ ਕੇ ਵੇਖ ਲਓ ਤੁਸੀਂ ਗੂਗਲ 'ਤੇ, ਠੀਕ ਹੈ ਨਾ। ਤੇ ਬਾਕੀ ਇਹ ਸਿਰਫ ਤੇ ਸਿਰਫ ਇੱਕ ਪਲੈਨਿੰਗ ਤਹਿਤ, ਜਿਹੜੀ ਵੱਡੀ ਪਲੈਨਿੰਗ ਤਹਿਤ ਇੱਕ ਆਪਾਂ ਕਹਿ ਦਈਏ ਫੋਕਲ ਪੁਆਇੰਟ ਵੀ ਪੰਜਾਬ ਸਰਕਾਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਬੰਦ ਕਰਤੇ ਕਾਫੀ ਜ਼ਿਆਦਾ, ਖਣੀ 3200 ਖਣੀ 3300 ਫੋਕਲ ਪੁਆਇੰਟ ਜਿਹੜਾ ਆਪਣਾ ਪਿੰਡਾਂ ਦੇ ਵਿੱਚ ਬਾਦਲ ਸਾਹਿਬ ਨੇ ਜਿਹੜੀਆਂ ਫੋਕਲ ਪੁਆਇੰਟ ਪਿੰਡਾਂ ਦੇ ਵਿੱਚ ਮੰਡੀਆਂ ਦਿੱਤੀਆਂ ਸੀ, ਉਹ ਹੁਣ ਬੰਦ ਕਰਨ ਜਾ ਰਹੀ ਹੈ ਸਰਕਾਰ। ਨਹੀਂ ਇਤਬਾਰ ਤੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ, ਜਾਂ ਤੁਸੀਂ ਸਰਚ ਕਰਕੇ ਵੇਖ ਲਓ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਵੀ ਆਹ ਜਿਹੜੇ ਫੋਕਲ ਪੁਆਇੰਟ ਆ ਇਹ ਪਿੰਡਾਂ ਦੇ ਵਿੱਚ ਬੰਦ ਕੀਤੇ ਜਾਣ ਤੇ ਜਿਹੜੀ ਸ਼ਹਿਰ ਦੀ ਮੇਨ ਮੰਡੀ ਆ ਉਹਦੇ ਵਿੱਚ ਹੀ ਜਿਹੜੀ ਆਪਣੀ ਫਸਲ ਆ ਉਹ ਵਿਕਿਆ ਕਰੇਗੀ, ਠੀਕ ਆ ਨਾ। ਵੀਰੋ, ਜਿਹੜੀ ਫੋਕਲ ਪੁਆਇੰਟ ਸੀ ਆਪਣੇ ਘਰ ਦੀ ਮੰਡੀ ਸੀ, ਜਦੋਂ ਜੀਅ ਕਰਦਾ ਸੀ ਆਪਾਂ ਜਾਂਦੇ ਹਾਂ ਆਉਂਦੇ ਸਾਂ। ਸ਼ਹਿਰ ਦੀ ਮੰਡੀ ਦੇ ਵਿੱਚ ਇੰਨਾ ਜ਼ਿਆਦਾ ਰਸ਼ ਪੈ ਜਾਏਗਾ ਤੁਹਾਡਾ ਕਿ ਉੱਥੇ ਤੁਹਾਡਾ ਜਿਣਸ ਲਾਉਣ ਨੂੰ ਥਾਂ ਨਹੀਂ ਲੱਭਣੀ, ਜਿਵੇਂ ਕਹਿ ਦਈਏ ਝੋਨੇ ਦੀ ਹੋਇਆ, ਠੀਕ ਆ ਨਾ। ਇੱਕ ਬੜੀ ਤਗੜੀ ਪਲੈਨਿੰਗ ਜੇ ਪੰਜਾਬ ਤੇ ਸੈਂਟਰ ਗੌਰਮੈਂਟ ਦੀ, ਜਿਹੜੀ ਕਿਸਾਨ ਨੂੰ ਕਿਸਾਨੀ ਦੇ ਵਿੱਚੋਂ, ਖੇਤੀ ਦੇ ਵਿੱਚੋਂ ਬਾਹਰ ਕਰਨ ਦੀ। ਅਜੇ ਵੀ ਸਮਝ ਜੋ ਜੇ ਸਮਝ ਸਕਦੇ ਜੇ, ਨਹੀਂ ਸਮਝਣਾ ਤੇ ਅੱਗੋਂ ਤੁਹਾਡੀ ਮਰਜ਼ੀ ਵੀਰ।